ਬਾਝ ਸਹਾਰੇ ਛੱਡ ਕੇ ਤੁਰ ਗਈ ਮਾਂ, ਬਾਝ ਸਹਾਰੇ ਛੱਡ ਕੇ ਤੁਰ ਗਈ, ਰੋ ਰੋ ਵਕਤ ਬਿਹਾਵਾਂ। ਹਾਏ ਨੀ, ਐਦਾਂ ਤਾਂ ਨਹੀਂ ਕਰਦੀਆਂ ਮਾਵਾਂ, ਐਦਾਂ ਤਾਂ ਨਹੀਂ ਕਰਦੀਆਂ ਮਾਵਾਂ, ਐਦਾਂ ਤਾਂ ਨਹੀਂ ਕਰਦੀਆਂ ਮਾਵਾਂ। ਹਰ ਵੇਲੇ ਰਹਿੰਦੇ ਮੇਰੇ ਨੈਣ ਤੈਨੂੰ ਲੱਭਦੇ, ਬੱਚਿਆਂ ਦੇ ਨਾਲ ਵਲ ਛਲ ਨਹੀਂ ਓ ਫੱਬਦੇ। ਹਰ ਵੇਲੇ ਰਹਿੰਦੇ ਮੇਰੇ ਨੈਣ ਤੈਨੂੰ ਲੱਭਦੇ, ਬੱਚਿਆਂ ਦੇ ਨਾਲ ਵਲ ਛਲ ਨਹੀਂ ਓ ਫੱਬਦੇ। ਕਿੱਥੋਂ ਰੁੱਸੀ ਨੂੰ ਮੈਂ ਮੋੜ ਕੇ ਲਿਆਵਾਂ? ਹਾਏ ਨੀ, ਐਦਾਂ ਤਾਂ ਨਹੀਂ ਕਰਦੀਆਂ ਮਾਵਾਂ, ਐਦਾਂ ਤਾਂ ਨਹੀਂ ਕਰਦੀਆਂ ਮਾਵਾਂ, ਐਦਾਂ ਤਾਂ ਨਹੀਂ ਕਰਦੀਆਂ ਮਾਵਾਂ। ਸਾਰੀ ਸਾਰੀ ਰਾਤ ਹੁਣ ਸੌਂਦੀਆਂ ਨਾ ਅੱਖੀਆਂ, ਯਾਦਾਂ ਦੀਆਂ ਪੰਡਾਂ ਸਾਥੋਂ ਜਾਂਦੀਆਂ ਨਾ ਚੱਕੀਆਂ। ਸਾਰੀ ਸਾਰੀ ਰਾਤ ਹੁਣ ਸੌਂਦੀਆਂ ਨਾ ਅੱਖੀਆਂ, ਯਾਦਾਂ ਦੀਆਂ ਪੰਡਾਂ ਸਾਥੋਂ ਜਾਂਦੀਆਂ ਨਾ ਚੱਕੀਆਂ। ਹੱਥ ਜੋੜ ਜੋੜ ਅੰਮੀਏ ਮਨਾਵਾਂ, ਹਾਏ ਨੀ, ਐਦਾਂ ਤਾਂ ਨਹੀਂ ਕਰਦੀਆਂ ਮਾਵਾਂ, ਐਦਾਂ ਤਾਂ ਨਹੀਂ ਕਰਦੀਆਂ ਮਾਵਾਂ, ਐਦਾਂ ਤਾਂ ਨਹੀਂ ਕਰਦੀਆਂ ਮਾਵਾਂ। ਸੁੱਖ ਤੇਰੀ ਛਾਂ ਦਾ ਨਾ ਦਰਦੀ ਨੇ ਮਾਣਿਆ, ਤੇਰੇ ਬਾਝੋਂ ਕਿਸੇ ਮੇਰਾ ਦੁੱਖ ਨਾ ਪਛਾਣਿਆ। ਸੁੱਖ ਤੇਰੀ ਛਾਂ ਦਾ ਨਾ ਦਰਦੀ ਨੇ ਮਾਣਿਆ, ਤੇਰੇ ਬਾਝੋਂ ਕਿਸੇ ਮੇਰਾ ਦੁੱਖ ਨਾ ਪਛਾਣਿਆ। ਕਿਹੜੀ ਗਲਤੀ ਦੀ ਦੇ ਗਈ ਸਜ਼ਾਵਾਂ? ਹਾਏ ਨੀ, ਐਦਾਂ ਤਾਂ ਨਹੀਂ ਕਰਦੀਆਂ ਮਾਵਾਂ, ਐਦਾਂ ਤਾਂ ਨਹੀਂ ਕਰਦੀਆਂ ਮਾਵਾਂ, ਐਦਾਂ ਤਾਂ ਨਹੀਂ ਕਰਦੀਆਂ ਮਾਵਾਂ।